ਇਹ ਕਹਿੰਦੇ ਨਾਲ ਹੀ ਸੀਗਾ, ਇਹਨੇ ਗੱਡੀ ਭਜਾਈ ਆ। ਇਹ ਕਹਿੰਦਾ ਭਜਾ ਲਾ ਤੂੰ ਤੂੰ ਐ- ਤੂੰ ਇੰਨਾ ਦਾ ਆਕੜਦਾ ਸੀ ਤੂੰ ਵੀ, ਜਦ ਤੈਨੂੰ ਕਿਹਾ ਵੀ ਗੱਡੀ ਨੀ ਰੋਕੀ, ਤੂੰ ਇੰਨਾ ਆਕੜ ਆਕੜ ਕੇ ਦਿਖਾਉਂਦਾ ਸੀ। ਕਦ ਕਦ ਮੈਂ ਨਾਲ ਹੀ ਸੀ, ਆਕੜਦਾ ਕਾ ਤੁਸੀਂ ਤੂੰ
ਗੱਡੀ ਲਿਆ ਯਾਰ ਥਾਣੇ ਨੂੰ,
ਉਹ ਚਲੀ।
ਇਹਦੇ ਨਾਲ ਬਿਠਾ ਲਈ ਦੋ ਬੰਦੇ।
ਕੋਈ ਗੱਲ ਨਹੀਂ, ਤੁਹਾਡੇ ਨਾਲ ਜਿੰਨਾ ਹੋ ਸਾਰਾ ਕਰਾਉਂਗਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਗੁਰਤੇਜ ਜੀ, ਕਿੱਦਾਂ ਹੋਇਆ ਐਕਸੀਡੈਂਟ ਜੀ?
ਇਹ ਅਮਲੋਹ ਰੋਡ ਤੋਂ ਸਨਸਿਟੀ ਨੂੰ ਗੱਡੀ ਮੋੜਨ ਲੱਗਿਆ ਸੀ, ਇਹਨੇ ਗੱਡੀ ਰੌਂਗ ਸਾਈਡ ਮੋੜੀ ਆ, ਬੰਦਾ ਮੌਕੇ ਤੇ ਸੀਗਾ, ਗ- ਉਲਟਾ ਇਹਨੇ ਗੱਡੀ ਭਜਾ ਲਈ ਰੋਕਣ ਦੀ ਬਜਾਏ।
ਹਾਂ, ਅੱਛਾ, ਤੇ ਅਹ, ਮੁੰਡਾ ਠੀਕ ਹੈ ਜਿਹਦਾ ਐਕਸੀਡੈਂਟ?
ਮੁੰਡਾ ਸੀਰੀਅਸ ਸੀਗਾ ਜੀ, ਉਹਨੂੰ ਹਸਪਤਾਲ ਲੈ ਗਏ ਚੱਕ ਕੇ।
ਕੋਈ ਸ- ਸਕੂਲ ਦਾ ਬੱਚਾ ਸੀਗਾ ਜਾਂ ਕਿੱਦਾਂ ਸੀ?
ਨਹੀਂ, ਉਹ ਤਾਂ ਕੋਈ ਉਧਰ ਰਾਹਗੀਰ ਸੀਗਾ ਜੀ ਉਹ ਤਾਂ।
ਅੱਛਾ, ਤੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਇਹਨੂੰ?
ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨੇ ਉਲਟਾ ਗੱਡੀ ਭਜਾ ਲਈ। ਇੱਥੇ ਆ ਕੇ ਗੱਡੀ ਇਹਨੇ ਰੋਕੀ, ਅਹ ਲੋਕਾਂ ਨੇ ਆ ਕੇ ਰੋਕੀ ਇੱਥੇ ਗੱਡੀ।
ਤੇ ਸਕੂਲ ਅਹ, ਵਿੱਚ ਬੱਚੇ ਵਗੈਰਾ ਹੈਗੇ ਸੀਗੇ?
ਵਿੱਚੇ ਸੀਗੇ ਵਿੱਚ ਇਹਦੇ ਬੱਚੇ ਨੇ, ਸਕੂਲ ਵਾਲੇ ਹੋਰ ਵੈਨ ਮੰਗਾ ਕੇ ਉਹ ਭੇਜਤੇ।
ਕਿਹੜੇ ਸਕੂਲ ਦੀ ਵੈਨ ਹੈ, ਕੁਝ ਪਤਾ ਲੱਗਿਆ?
ਜੈਨ ਸਕੂਲ ਦੀ ਹੈ ਜੀ।
ਸਕੂਲ ਸਕੂਲ ਤੋਂ ਆਏ ਨੇ ਕੋਈ ਹੁਣ?
ਸਕੂਲ ਵਾਲੇ ਆ ਗਏ, ਸਟਾਫ ਵਾਲੇ ਆ ਗਏ ਜੀ, ਸਕੂਲ ਵਾਲੇ।
ਪੁਲਿਸ ਕਾਰਵਾਈ ਹੋ ਗਈ, ਪੁਲਿਸ ਆ ਗਈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੱਬੀ ਸ਼ਾਹ ਜੀ।
ਕੀ ਗੱਲ ਕੀ ਹੋਈ ਹੈ?
ਅਸੀਂ ਸਰ ਮੌਕੇ ਤੇ ਖੜੇ ਸੀ। ਇਹ ਡਰਾਈਵਰ ਨੇ ਬ- ਜਦੋਂ ਬੱਸ ਲੱਗੀ ਆ, ਇਹਨੂੰ ਮੈਂ ਕਿਹਾ ਵੀ ਤੂੰ ਸਾਈਡ ਤੇ ਕਰ ਲੈ, ਪਿੱਛੇ ਹੋਰ ਹਾਦਸਾ ਨਾ ਹੋ ਜੇ। ਇਹਨੇ ਉੱਥੋਂ ਜਦੇ ਗੱਡੀ ਭਜਾਈ, ਗੱਡੀ ਭਜਾਈ, ਉਰੇ ਆ ਕੇ ਇਹਨੂੰ ਰੋਕਿਆ ਮੈਂ ਤੇ ਵੀਰ ਨੇ। ਅਸੀਂ ਜਦੋਂ ਰੋਕਿਆ, ਇਹਨੂੰ ਕਿਹਾ ਵੀ ਭਾਈ ਤੂੰ ਪਿੱਛੇ ਦੇਖ, ਤੇਰੇ ਬੰਦੇ ਦੇ ਖਾਸਾ ਨੁਕਸਾਨ ਹੋ ਗਿਆ, ਬੰਦੇ ਦੇ ਸੱਟਾਂ ਜ਼ਿਆਦਾ ਲੱਗੀਆਂ। ਉਲਟਾ ਇਹਨੇ ਗਾਲੀ ਕੱਢੀ, ਗਾਲ ਕੱਢੀ ਇਹਨੇ, ਕਹਿੰਦਾ ਮੇਰੀ ਗਲਤੀ ਨਹੀਂ, ਮੈਂ ਕਿਉਂ ਦੇਖਾਂ, ਮੇਰੀ ਕੋਈ ਗਲਤੀ ਨਹੀਂ। ਉਲਟਾ ਇਸ ਬੰਦੇ ਨੂੰ ਜਦ ਕਿਹਾ ਗਿਆ ਵੀ ਆ ਕੇ ਤੂੰ ਬੰਦੇ ਦੀ ਹਾਲਾਤ ਦੇਖ, ਵੀ ਤੂੰ ਬੱਸ ਦੇਖ, ਬੱਸ ਉੱਥੇ ਲੈ ਕੇ ਚੱਲ, ਵੀ ਤੂੰ ਦੇਖ ਲੈ ਬੰਦੇ ਨੂੰ ਲੈ ਜਾ ਹਸਪਤਾਲ, ਪਰ ਇਹ ਬੰਦੇ ਨੇ ਹ- ਉਲਟਾ ਗਲ ਪਿਆ, ਗਲ ਪਿਆ। ਜਦ ਮੈਨੂੰ ਕਿਹਾ ਵੀ ਭਾਈ ਤੂੰ ਥੱਲੇ ਆ ਕੇ ਦੇਖ ਲੈ, ਇਹਨੇ ਮੇਰੇ ਥੱਪੜ ਵੀ ਮਾਰਿਆ, ਥੱਪੜ ਮਾਰਿਆ ਇਹਨੇ। ਜਦੋਂ ਥੱਪੜ ਮਾਰਿਆ ਇਹਨੇ, ਟਾਕੀ ਦੇ ਵਿੱਚ ਮੇਰਾ ਮੂੰਹ ਲੱਗਿਆ ਜੀ। ਇਹਨੇ ਥੱਪੜ ਮਾਰਿਆ ਮੇਰੇ।
ਅੱਛਾ, ਬੰਦੇ ਦੀ ਹਾਲਤ ਕਿਵੇਂ ਆ ਹੁਣ ਜਿਹੜਾ?
ਬੰਦੇ ਦੀ ਹਾਲਤ ਸੀਰੀਅਸ ਸੀਗੀ ਜੀ, ਉਹਦੇ ਬਲੱਡ ਬਹੁਤ ਜ਼ਿਆਦਾ ਨਿਕਲ ਰਿਹਾ ਸੀਗਾ, ਉਹਨੂੰ ਐਮਰਜੈਂਸੀ ਹੁਣ ਸਿਵਲ ਹਸਪਤਾਲ ਲੈ ਗਏ ਨੇ ਜੀ।
ਕੁਝ ਪਤਾ ਲੱਗਿਆ ਕਿਵੇਂ ਕੁਝ ਪਤਾ ਲੱਗਿਆ ਕਿ ਕੀ, ਅਹ, ਕਿੱਥੋਂ ਦਾ ਸੀ ਬੰਦਾ ਉਹ?
ਹਾਂਜੀ, ਉਹ ਬੰਦਾ ਸਰ ਪਤਾ ਲੱਗਿਆ ਵੀ ਹੁਣ ਫਤਿਹਗੜ੍ਹ ਨਿਊਆਂ ਦਾ ਸੀਗਾ,
ਡਰਾਈਵਰ ਨੂੰ ਫੜ ਲਿਆ ਹੁਣ ਮੌਕੇ ਤੇ?
ਹਾਂ, ਡਰਾਈਵਰ ਨੂੰ ਮੌਕੇ ਤੇ ਪੁਲਿਸ ਦੇ ਹਵਾਲੇ ਕਰਤਾ ਜੀ, ਹੁਣ ਪੁਲਿਸ ਉਹਨੂੰ ਲੈ ਕੇ ਚਲੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਮਨਦੀਪ ਹੈ ਜੀ।
ਅਮਨਦੀਪ ਜੀ, ਅਹ, ਤੁਹਾਡੇ ਸਕੂਲ ਦੀ ਵੈਨ ਸੀਗੀ ਇਹ?
ਹਾਂਜੀ, ਮੇਰੀ ਸਕੂਲ ਦੀ ਵੈਨ ਹੈ ਜੀ।
ਤੇ ਅਹ, ਹਾਦਸਾ ਜਿਹੜਾ ਹੋਇਆ, ਕੀ ਕਹੋਗੇ ਉਹਦੇ ਤੇ ਤੁਸੀਂ? ਅਹ,
ਚਲੋ ਜੀ, ਜੇ ਤਾਂ ਸਾਡੇ ਬੰਦੇ ਦੀ ਗਲਤੀ ਹੋਵੇ ਤਾਂ ਅਸੀਂ ਗਲਤੀ ਮੰਨਦੇ ਹੀ ਹਾਂ, ਤਾਂ ਜਿਹੜੀ ਗਲਤ ਤਾਂ ਗਲਤ ਹੈ, ਚਲੋ ਲੈ ਜਾਣਾ ਚਾਹੀਦਾ ਜੀ ਮੌਕੇ 'ਤੇ।
ਹੂੰ
ਪਰ ਹੁਣ ਪਤਾ ਲੱਗ ਰਿਹਾ, ਕਹਿੰਦੇ ਸ਼ਾਇਦ ਵੀ ਉਹਦੀ ਜਿਹੜਾ ਮੁੰਡਾ ਬਾਈਕ ਚਲਾ ਰਿਹਾ, ਉਹਦੀ ਸ਼ਾਇਦ ਕੋਈ ਡਰਿੰਕ ਵਗੈਰਾ ਕੀਤੀ ਹੋਈ ਹੈ।
ਡਰਾਈਵਰ ਨੇ ਡਰਿੰਕ ਕੀਤੀ ਹੋਈ ਹੈ?
ਪਤਾ ਸਾਡੇ ਵਾਲੇ ਨੇ ਨਹੀਂ ਜੀ, ਉਹ ਮੁੰਡੇ ਨੇ ਜਿਹਤੇ ਲੱਗਿਆ ਬਾਈਕ।
ਅੱਛਾ, ਹਾਂ।
ਹੁਣ ਬਾਕੀ ਸਾਰੀਆਂ ਗੱਲਾਂ ਦੇਖ ਕੇ ਪਤਾ ਲੱਗੂ। ਮੈਂ ਵੀ ਹੁਣੇ ਮੈਂ ਵੀ ਐਕਚੁਅਲੀ ਡੈਥ ਹੋਈ ਸੀ, ਮੈਂ ਉੱਥੋਂ ਆਇਆ ਜੀ।
ਤੇ ਇਹ ਡਰਾਈਵਰ ਕਿੰਨੇ ਕੁ ਸਮੇਂ ਤੋਂ ਤੁਹਾਡੇ ਕੋਲ ਕੰਮ ਕਰਦਾ ਸੀਗਾ ਜੀ?
ਇਹ ਸਾਡੇ ਕੋਲ ਹੁਣ ਲੇਟੈਸਟ ਦੁਆਰਾ ਹੀ ਛੇ ਸੱਤ ਸਾਲ ਤੋਂ, ਵੈਸੇ ਵੀਹ ਸਾਲ ਤੋਂ ਗੱਡੀ ਚਲਾ ਰਿਹਾ ਹੈ।
ਹੂੰ ਇਹਦੇ ਲਾਇ- ਲਾਇਸੈਂਸ ਵਗੈਰਾ ਇਹਦੇ ਕੋਲ ਹੈਗਾ ਸਾਰਾ ਕੁਝ?
ਸਭ ਕੁਝ ਓਕੇ। ਹਾਂਜੀ ਹਾਂਜੀ, ਹੈਵੀ ਲਾਇਸੈਂਸ ਹੈ ਜੀ ਪੂਰੇ ਸਭ।
ਗੱਡੀ ਦੇ ਕਾਗਜ਼ ਵਗੈਰਾ ਪੂਰੇ ਨੇ?
ਗੱਡੀ ਨਵੀਂ ਹੈ ਜੀ, ਹਾਲੇ ਤਾਂ ਸਾਲ ਵੀ ਨਹੀਂ ਹੋਇਆ।